ਪਿੱਛੇ ਕੋਈ ਕੀਤਾ ਤਾਂ ਨਹੀਂ ਇਹਨਾਂ ਨੇ?
ਨਹੀਂ ਨਹੀਂ, ਖੁਰਦ ਹੀ ਆ ਗਏ।
ਹੂੰ ਹੂੰ। ਹਾਂ, ਇਹ ਮੁੰਡਾ ਤੁਹਾਡਾ?
ਹਾਂ ਹਾਂ ਹਾਂ।
ਓ।
ਕਰਦੇ ਜਾਂਦੇ, ਕਰਦੇ ਜਾਂਦੇ।
ਹੈਲੋ ਜੀ।
ਆ ਉਹ ਕਰ ਆ ਵੀ ਮਾਰ।
ਬੁਲਟ ਲੈ ਗਏ।
ਹਾਂ, ਉਹ ਤਾਂ ਭੱਜ ਗਏ ਬਾਹਰ।
ਬੜੇ ਸਾਹਮਣੇ ਦੀ ਗੱਡੀ ਵੀ ਲੈ ਗਈ, ਪਰ ਚਾਬੀ ਲੱਗੀ ਹੋਈ।
ਇੱਥੇ ਮੇਰੇ ਮਾਰੀ ਆ ਭੈਣ ਚੋਦ।
ਔਰ ਧੌਣ ਤੇ ਮਾਰੇ ਤੇ ਚਾਚਾ ਉੱਥੇ ਡਿੱਗ ਗਿਆ।
ਲੈ ਗਏ ਤੇ ਵੇਖੀ ਤੇ ਮੈਂ ਕਰਦਾ ਵੱਟ ਅੱਗ ਲਾ ਕੇ ਸਾੜਨਾ ਹੁਣ।
ਹਾਂ, ਕੀ ਨਾਮ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ?
ਜਸਵੀਰ ਕੌਰ ਮੇਰਾ ਨਾਂ ਜੀ, ਗੋਗੂਆਣੀ ਦੇ ਰਹਿਣ ਵਾਲੇ।
ਹਾਂਜੀ, ਕੀ ਹੋਇਆ ਜਸਵੀਰ ਕੌਰ ਜੀ, ਤੁਹਾਡੇ ਤੇ ਹਮਲਾ ਹੋਇਆ, ਕਿਹਨੇ ਕੀਤਾ ਤੇ ਕਿਉਂ?
ਸਾਡੇ ਮੁੰਡੇ ਨੇ ਕੀਤਾ ਜੀ।
ਕੀ ਹੋਇਆ?
ਇਹਨੂੰ ਅਸੀਂ ਪੜ੍ਹਾ ਕੇ ਤੇ ਭੇਜਿਆ ਸੀ ਕੈਨੇਡਾ। ਇਹ ਕੈਨੇਡਾ ਜੋ 8 ਸਾਲ ਲਾ ਕੇ ਵਾਪਸ ਆ ਗਿਆ। ਵਾਪਸ ਆ ਕੇ ਇਹਨਾਂ ਸਾਡੇ ਨਾਲ ਲੜਨਾ ਘੋੜਨਾ ਸ਼ੁਰੂ ਕਰਤਾ। ਅਸੀਂ ਆਸਟ੍ਰੇਲੀਆ ਚਲੇ ਗਏ। ਅਸੀਂ ਸਾਲ ਭਰ ਇੱਕ ਆਸਟ੍ਰੇਲੀਆ ਲਾਏ। ਜਦੋਂ ਅਸੀਂ ਵਾਪਸ ਆਏ, ਉਹਦੇ ਧਰਨੇ ਦੇ ਵਿੱਚ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਇਹਦੇ ਸੰਬੰਧ ਬਣ ਗਏ ਤੇ ਇਹ ਆ ਕੇ ਜਦੋਂ ਇਹ ਘਰੇ ਆਏ, ਅਸੀਂ ਇਹ ਕਦੇ ਆ ਕੇ ਧਰਨੇ ਤੇ ਚਲਾ ਜਾਇਆ ਕਰੇ, ਕਦੇ ਘਰੇ ਆ ਜਾਇਆ ਕਰੇ। ਫਿਰ ਇਹ ਸਾਡੇ ਨਾਲ ਲੜਨਾ ਘੋੜਨਾ ਸ਼ੁਰੂ ਕਰਤਾ। ਫਿਰ ਅਸੀਂ ਇਹਨੂੰ ਕਿਹਾ ਵੀ ਤੂੰ ਸਾਡੇ ਨਾਲ ਵੰਡ ਲੈ ਜਿਹੜਾ ਕੁਛ ਬਹਿ ਕੇ ਵੰਡਣਾ, ਇੱਦਾਂ ਨਹੀਂ ਤਾਂ ਲੜਾਈ ਚੰਗੀ ਨਾ ਦੀ। ਇਹ ਕਹਿੰਦਾ ਮੈਂ ਤਾਂ ਨੈਤੀ ਲੜਾਈ ਰੱਖਣੀ, ਮੈਂ ਤੁਹਾਡਾ ਬੁਢੇਪਾ ਰੋਲਣ ਵਾਸਤੇ ਆਇਆ, ਮੈਂ ਤੁਹਾਨੂੰ ਕੁੱਟ ਮਾਰ ਕੇ ਤੁਹਾਡੇ ਤੋਂ ਕੰਮ ਕਰਾ ਕੇ ਰੋਟੀ ਖਾਣੀ, ਮੈਂ ਨਹੀਂ ਡੱਕਾ ਕਰਨਾ।
ਠੀਕ ਹੈ, ਮੈਂ ਵਾਪਸ ਫਿਰ ਕਹਿੰਦਾ ਮੈਂ ਵਾਪਸ ਕੈਨੇਡਾ ਜਾਣਾ। ਮੈਂ ਫਿਰ 2.5 ਲੱਖ ਲਾ ਕੇ ਵਾਪਸ ਕੈਨੇਡਾ ਦੀ ਫਾਈਲ ਲਾਈ। ਫਿਰ ਇਹ ਕਹਿੰਦਾ ਮੈਂ ਨਹੀਂ ਜਾਣਾ, ਮੈਂ ਤਾਂ ਬਾਣਾ ਪਾਲਿਆ, ਮੈਂ ਤਾਂ ਨਿਹੰਗ ਬਣ ਜਾਣਾ, ਮੈਂ ਤਾਂ ਇੱਥੇ ਨਿਹੰਗ ਵਸਾਉਣੇ, ਮੈਂ ਤੁਹਾਨੂੰ ਵਸਣ ਨਹੀਂ ਦੇਣਾ। ਇਹ ਡੇਲੀ ਦਾ ਇਹਦਾ ਕੰਮ ਚੱਲਦਾ ਸੀਗਾ। ਠੀਕ ਹੈ, ਇਸ ਤਰ੍ਹਾਂ ਲੜ ਕੇ ਘਰੋਂ ਚਲਾ ਜਾਂਦਾ ਸੀ, ਫਿਰ ਆ ਜਾਂਦਾ ਸੀ, ਫਿਰ ਲੜ ਕੇ ਚਲਾ ਜਾਂਦਾ ਸੀ। ਡੇਲੀ ਦਾ ਕੰਮ ਸੀਗਾ। ਫਿਰ ਇਹ ਅੰਮ੍ਰਿਤਪਾਲ ਨੂੰ ਲੈ ਕੇ ਆਇਆ, ਕਹਿੰਦਾ ਕਿ ਮੈਨੂੰ ਬੇਦਖਲ ਕਰ ਦਿਓ, ਮੈਂ ਤਾਂ ਇਹਨਾਂ ਨਿਹੰਗਾਂ ਸਾ ਰਲਣਾ ਵਾ। ਅਸੀਂ ਨਹੀਂ ਕੀਤਾ ਬੇਦਖਲ। 2-4 ਮਹੀਨੇ ਦਾ ਚੱਲਦਾ, ਫਿਰ ਦੋ ਤਿੰਨ ਵਾਰੀ ਅੰਮ੍ਰਿਤਪਾਲ ਨੂੰ ਲੈ ਕੇ ਮੇਰੇ ਆੜ੍ਹਤੀਏ ਕੋਲੇ ਗਿਆ, ਸਰਪੰਚ ਕੋਲੇ ਗਿਆ, ਨੰਬਰਦਾਰ ਕੋਲੇ ਗਿਆ ਕਿ ਮੈਨੂੰ ਬੇਦਖਲ ਕਰ ਦੇ। ਫਿਰ ਅਸੀਂ ਬੇਦਖਲ ਕਰਤਾ। ਜਦੋਂ ਅਸੀਂ ਬੇਦਖਲ ਕਰਤਾ, ਫਿਰ ਇਹ ਘਰੋਂ ਚਲਾ ਗਿਆ। ਫਿਰ ਇਹਨੇ ਆਪਦੇ ਮਾਮੇ ਦੇ ਸੱਟਾਂ ਮਾਰੀਆਂ ਪਿਛਲੇ 2023 ਦੇ ਵਿੱਚ। ਉਹਦੇ ਇਹਦੇ ਸਿਰ ਦੇ ਵਿੱਚ 123 ਟਾਂਕੇ ਲੱਗੇ। ਉਹ ਅਸੀਂ ਮਸਾਂ ਬਚਾਇਆ, ਪਰ ਉਹਨਾਂ ਨੇ ਪਰਚਾ ਨਹੀਂ ਕਰਵਾਇਆ ਕਿ ਚਲੋ ਕੋਈ ਗੱਲ ਨਹੀਂ, ਘਰ ਦਾ ਕੋਈ ਗੱਲ ਨਹੀਂ। ਠੀਕ ਹੈ, ਪਰ ਇਹ ਨਹੀਂ ਸੁਧਰਿਆ। ਉਸ ਤੋਂ ਬਾਅਦ ਹੁਣ ਸਾਡੇ ਸੱਟਾਂ ਮਾਰਨ ਆ ਗਿਆ ਪੰਜ ਛੇ ਜਣੇ। ਸਾਨੂੰ ਅੱਗੇ ਵੀ ਬਹੁਤ ਧਮਕੀਆਂ ਦਿੱਤੀਆਂ। ਮੈਂ 2023 ਦੇ ਵਿੱਚ ਘੱਟ ਤੋਂ ਘੱਟ ਡੀਆਈਜੀ ਦੇ, ਐਸਐਸਪੀ ਦੇ 20 ਦਰਖਾਸਤਾਂ ਦਿੱਤੀਆਂ, ਜਿਹਤੇ ਕੋਈ ਕਾਰਵਾਈ ਨਹੀਂ ਹੋਈ। ਉਲਟਾ ਸਗੋਂ ਮੈਨੂੰ ਡੀਐਸਪੀ ਜੀਰਾ ਇਹ ਗੱਲ ਕਹਿੰਦਾ ਕਿ ਸਾਡੀ ਪੁਲਿਸ ਤੇਰੇ ਵਾਸਤੇ ਵਿਹਲੀ ਆ। ਠੀਕ ਹੈ, ਜੋ ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ। ਠੀਕ ਹੈ, ਪ੍ਰਸ਼ਾਸਨ ਕੁਛ ਨਹੀਂ ਕਰ ਰਹੀ। ਹੁਣ ਵੀ ਤਾਂ ਹਫਤਾ ਹੋ ਗਿਆ, ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ।
ਤੇ ਕਿਸ ਤਰ੍ਹਾਂ ਦੇ ਇਹਦੇ ਸਬੰਧ ਨੇ ਉਹਨਾਂ ਨਾਲ? ਕੋਈ ਹੋਰ ਵੀ ਹੈਗਾ ਅੰਮ੍ਰਿਤਪਾਲ ਨਾਲ?
ਅੰਮ੍ਰਿਤਪਾਲ ਨਾਲ ਵੀ ਸੰਬੰਧ ਹੈ ਇਹਦੇ।
ਕੀ ਹੈ?
ਉਹਨਾਂ ਨਾਲ ਵੀ ਜਾਂਦਾ ਹੁੰਦਾ ਸੀ ਪਹਿਲਾਂ।
ਤੇ ਬਾਣਾ ਪਾ ਕੇ ਹੁਣ ਕੀ
ਬਾਣਾ ਤੇ ਨੇ ਹਜੇ 2 ਸਾਲ ਹੀ, 1.5 ਸਾਲ ਹੀ ਹੋਇਆ ਪਾਏ ਨੂੰ। ਪਹਿਲਾਂ ਤਾਂ ਨਹੀਂ ਬਾਣਾ ਪਾਇਆ ਸੀ, ਹੁਣ ਹੀ ਪਾਇਆ ਬਾਣਾ। ਬਾਣੇ ਦੇ ਤਾਂ ਇਹ ਦੁਰਦਸ਼ਾ ਕਰ ਰਿਹਾ। ਬਾਣਾ ਪਾ ਕੇ ਇਹ ਗੱਲ ਕਹਿੰਦੇ ਆ ਵੀ ਤੁਸੀਂ ਮਾਂ ਪਿਓ ਨੂੰ ਕੁੱਟੋ ਮਾਰੋ। ਨਾਲੇ ਕਾਹਦੇ ਵਾਸਤੇ ਕੁੱਟਦਾ ਮਾਰਦਾ? ਸਾਨੂੰ ਕੋਈ ਕਮਾਈ ਦਿੱਤੀ ਇਹਨੇ ਕਰਕੇ ਜਾਂ ਕੋਈ ਕੰਮ ਕਰਦਾ ਸੀ ਘਰੇ?
ਵਿਆਹ ਸੀ?
ਨਾ, ਕੁਆਰਾ।
ਛੋਟਾ ਸੀ?
ਵੱਡਾ। ਦੂਸਰਾ ਆਸਟ੍ਰੇਲੀਆ, ਨਿੱਕਾ ਵਿਆਹਿਆ ਉਹ ਆਸਟ੍ਰੇਲੀਆ।
ਦੂਜਾ ਵਿਆਹ ਉੱਥੇ?
ਹਾਂਜੀ।
ਅੱਛਾ, ਇਹਦਾ ਵਿਆਹ ਨਹੀਂ ਹੋਇਆ ਸੀ?
ਨਹੀਂ ਹੋਇਆ।
ਤਾਂ ਹੁਣ ਕਿਸ ਤਰ੍ਹਾਂ ਦੀਆਂ ਹਰਕਤਾਂ ਪਿਆ?
ਬਸ ਹਰਕਤਾਂ ਦੇ ਬਸ ਕੁੱਟੋ ਮਾਰੋ, ਲੁੱਟੋ ਖਾਓ।
ਲੁੱਟਾਂ ਖੋਹ?
ਲੁੱਟਾਂ ਖੋਹਾਂ ਕਰਦਾ ਹੀ ਹੋਊਗਾ, ਜੋ ਸਾਡੇ ਨੂੰ ਲੁੱਟ ਕੇ ਲੱਗਿਆ ਜਿਹਨੇ ਜਿਹੜੇ ਨਾਲ ਆਏ ਉਹਨੂੰ ਕੀ ਉਹਦਾ ਕਿੰਨੀਆਂ ਕੁ ਲੁੱਟਾਂ ਕਰਦੇ, ਕਿੰਨੀਆਂ ਕੁ ਮਾਵਾਂ ਨੂੰ ਕੁੱਟਣ ਜਾਂਦੇ ਆ, ਕਿੰਨੇ ਕੁ ਲੋਕਾਂ ਨੂੰ ਕੁੱਟ ਕੇ ਆਉਂਦੇ ਆ। ਜੇ ਸਾਨੂੰ ਕੁੱਟਣ ਆ ਸਕਦੇ, ਲੋਕਾਂ ਨੂੰ ਕੁੱਟਣ ਨਹੀਂ ਜਾਂਦੇ ਹੋਣਗੇ?
ਸਿੱਖੀ ਕੀ ਕਹਿੰਦੀ?
ਹੈਂ?
ਸਿੱਖੀ ਕੀ ਕਹਿੰਦੀ?
ਸਿੱਖੀ ਨੇ ਕੀ ਕਹਿਣਾ? ਸਿੱਖੀ ਇਹ ਕੁਛ ਕਹਿੰਦੀ ਆ ਵੀ ਤੁਸੀਂ ਸਿੱਖ ਬਣ ਕੇ ਤੇ ਘਰਦਿਆਂ ਨੂੰ ਕੁੱਟੋ? ਸਿੱਖੀ ਇਹ ਕਹਿੰਦੀ ਵੀ ਤੁਸੀਂ ਲੋਕਾਂ ਦੀਆਂ ਕੁੱਟਾਂ ਮਾਰਾਂ ਕਰੋ? ਸਿੱਖੀ 'ਚ ਕਿੱਥੇ ਲਿਖਿਆ ਵੀ ਕੁੱਟਾਂ ਮਾਰਾਂ ਕਰੋ? ਕੋਈ ਇੱਕ ਕੱਖ ਹੀ ਛੱਡਦਾ ਨਹੀਂਗਾ। ਸਾਨੂੰ ਨਹੀਂ ਪਤਾ ਕਿਹੜੇ ਨਸ਼ੇ ਕਰਦਾ, ਜਿਹੜਾ ਐ ਭੱਜਿਆ ਫਿਰਦਾ ਘੋੜੀ ਵਾਂਗੂ, ਕਿਤੇ ਖੜਦਾ ਹੀ ਨਹੀਂ।
ਘਰ ਦੇ ਵਿੱਚ ਹਮਲਾ ਕੀਤਾ ਤੁਹਾਡੇ?
ਹਾਂਜੀ, ਘਰ 'ਚ ਹਮਲਾ ਕੀਤਾ।
ਕਿਹਦੇ ਨਾਲ ਕੀਤਾ?
ਸਾਡੇ ਦੋਨਾਂ ਜੀਆਂ ਨੇ ਕੀਤਾ।
ਪਿਓ ਤੇ ਵੀ?
ਪਿਓ ਤੇ ਵੀ।
ਕਿਹਦੇ ਨਾਲ ਕੀਤਾ, ਕੀ ਚੀਜ਼?
ਬੇਸਬਾਲ ਨਾਲ।
ਬੇਸਬਾਲਾਂ ਨਾਲ?
ਬੇਸਬਾਲਾਂ ਨਾਲ, ਗੰਡਾਸੇ, ਕਿਰਪਾਨਾਂ ਕੱਢੀਆਂ ਇਹਨਾਂ ਨੇ। ਉਹਦਾ ਚਲਾਉਣ ਦਾ ਹੁਕਮ ਨਹੀਂ ਮਿਲਿਆ ਇਹਨਾਂ ਨੂੰ ਵੀ ਅਸੀਂ ਬਾਹਰ ਨੂੰ ਭੱਜ ਗਏ ਤਾਂ, ਨਹੀਂ ਤਾਂ ਕਿਰਪਾਨਾਂ ਕੱਢੀਆਂ। ਫਿਰ ਉਹਨੇ ਦੁਬਾਰਾ ਉਹਨੇ ਆ ਕੇ ਗੇਟ ਖੁਲ੍ਹਾਇਆ, ਮੈਂ ਗੇਟ ਲਾਤਾ ਸੀ ਇਹਨੂੰ ਅੰਦਰੋਂ। ਫਿਰ ਦੁਬਾਰਾ ਆ ਕੇ ਨਿਹੰਗ ਨੇ ਗੇਟ ਖੁਲ੍ਹਾਇਆ, ਕਹਿੰਦਾ ਕਿ ਮੈਂ ਤੇਰੇ ਗੁੱਟ ਵੱਢ ਦੂੰ, ਬੂਹਾ ਖੋਲ੍ਹ ਦੇ।
ਐਡਾ ਕਿਹੜਾ ਖੂਨ ਦਾ ਪਿਆਸਾ ਬਣ ਗਿਆ, ਕੀ ਕਾਰਨ?
ਤੇ ਖੂਨ ਦਾ ਪਿਆਸਾ ਹੀ ਆ ਤਾਂ, ਜਦੋਂ ਦਾ ਜੰਮਿਆ ਹੁੰਦਾ ਹੀ ਖੂਨ ਦਾ ਪਿਆਸਾ ਹੀ ਆ। ਇਹ ਤਾਂ ਇਹੀ ਲੱਛਣ ਕਰਦਾ ਪਹਿਲਾਂ ਤੋਂ।
ਕਾਰਵਾਈ?
ਕਾਰਵਾਈ ਪੁਲਿਸ ਕਰੇ।
ਸਖਤ ਕਰੇ।
ਹਾਂਜੀ।
ਹੁਣ ਮਾਮਲਾ ਤਾਂ
ਮੰਨ ਲਓ ਸਾਨੂੰ ਹੁਣ ਵੀ ਮਾਰ ਸਕਦਾ, ਸਾਨੂੰ ਹੁਣ ਵੀ ਖਤਰਾ। ਅਸੀਂ ਤਾਂ ਹੁਣ ਵੀ ਲੋਕ ਲਾ ਕੇ ਪੈਂਦੇ, ਘਰੇ ਬੰਦੇ ਪਾ ਕੇ ਪਏ ਨੇ, ਸਾਨੂੰ ਤਾਂ ਹੁਣ ਵੀ ਖਤਰਾ। ਹੁਣ ਵੀ ਤਾਂ ਸ਼ਰੇਆਮ ਖੁੱਲਾ ਫਿਰਦਾ, ਉਹਨੂੰ ਕਿਹੜਾ ਪੁਲਿਸ ਫੜ ਰਹੀ ਹੈ?
ਕਾਰਵਾਈ ਹੋਣੀ ਚਾਹੀਦੀ।
ਹਾਂਜੀ।
ਸਰ, ਜਿਹੜੇ ਪਿੰਡ ਦੇ ਵਿੱਚ ਕੁੱਟਮਾਰ ਹੋਈ ਮਾਂ ਪਿਓ ਨਾਲ, ਕੀ ਮਾਮਲਾ ਸਰ?
ਇਹ ਮਾਮਲਾ ਇਹ ਜੀ, ਪਿੰਡ ਗਾਗੋਆਣਾ ਹੈ ਜੀ, ਉੱਥੋਂ ਜਸਵੀਰ ਕੌਰ ਪਤਨੀ ਅੰਗਰੇਜ਼ ਸਿੰਘ ਆ, ਉਹਨਾਂ ਦਾ ਲੜਕਾ ਸੀਗਾ ਲਵਪ੍ਰੀਤ ਸਿੰਘ ਜੀ, ਉਹਨੂੰ ਕੀਤਾ ਬੇਦਖਲ। ਪਹਿਲਾਂ ਵਿਦੇਸ਼ ਗਿਆ ਸੀ, ਵਿਦੇਸ਼ ਚੋਂ ਆ ਕੇ ਹੁਣ ਉਹ ਘਰ ਨਹੀਂ ਰਹਿੰਦਾ ਹੈਗਾ ਜੀ। ਇਹ ਆਇਆ ਜੀ ਘਰ, ਨਾਲ ਪੰਜ ਬੰਦੇ ਹੋਰ ਸੀ ਇਹਦੇ ਜੀ। ਆ ਕੇ ਤੇ ਘਰ ਦੇ ਬਾਪ ਨੂੰ, ਮਾਂ ਨੂੰ ਕੁੱਟਮਾਰ ਕਰਕੇ ਇੱਕ ਬੁਲਟ ਮੋਟਰਸਾਈਕਲ, ਦੋ ਮੋਬਾਈਲ ਲੈ ਕੇ ਚਲਾ ਗਿਆ ਜੀ।
ਸਰ, ਕਿੰਨੇ ਬੰਦੇ ਤੇ ਕਾਰਵਾਈ ਕੀਤੀ ਗਈ?
ਇਹ ਸਰ, ਇੱਕ ਤਾਂ ਲੜਕਾ ਲਵਪ੍ਰੀਤ ਤੇ ਬਾਕੀ ਦੇ ਅਣਪਛਾਤੇ ਬੰਦੇ ਚਾਰ ਹੋਰ ਜੀ।
ਅੰਦਰ ਵੜੇ ਸੀ?
ਤੇ ਮੁਕੱਦਮਾ, ਹਾਂਜੀ, ਮੁਕੱਦਮਾ ਦਰਜ ਕਰਤਾ ਜੀ, 32 ਨੰਬਰ FIR ਹੈ ਜੀ, 452 ਚ, 148, 149, 323 ਜੀ।
ਅਗਲੀ ਕਾਰਵਾਈ?
ਤਫਤੀਸ਼ ਜਾਰੀ ਹੈ ਜੀ, ਮੇਜਰ ਸਿੰਘ ਥਾਣੇਦਾਰ ਸਾਹਿਬ ਹੈਗੇ ਆ, ਕਰ ਰਹੇ।